ਸੋ ਨਵੇਂ ਸਾਲ ਦੀ ਸ਼ੁਰੂਆਤ ਹੋ ਚੁੱਕੀ ਹੈ ਤੇ ਨਵੇਂ ਸਾਲ ਦੇ ਪਹਿਲੇ ਦਿਨ ਸ਼ਰਧਾਲੂ ਵੱਡੀ ਗਿਣਤੀ ਵਿੱਚ ਗੁਰੂਦੁਆਰਾ ਸਾਹਿਬਾਨ ਦੇ ਵਿੱਚ ਨਤਮਸਤਕ ਹੋ ਰਹੀਆਂ ਨੇ। ਅੰਮ੍ਰਿਤਸਰ ਦੇ Sri Darbar Sahib ਵਿੱਚ ਨਵੇਂ ਸਾਲ ਦੇ ਪਹਿਲੇ ਦਿਨ ਸੰਗਤ ਦਾ ਇੱਥੇ ਹੜ੍ਹ ਵਿਖਾਈ ਦੇ ਰਿਹਾ ਹੈ। ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਅੰਮ੍ਰਿਤਸਰ ਦੇ Sri Darbar Sahib ਵਿੱਚ ਨਤਮਸਤਕ ਹੋਣ ਲਈ ਸ਼ਰਧਾਲੂ ਸਵੇਰ ਸਾਰ ਤੋਂ ਹੀ ਇੱਥੇ ਪਹੁੰਚੇ ਹੋਏ ਨੇ ਅਤੇ ਨਵੇਂ ਸਾਲ ਦਾ ਜਿਹੜਾ ਆਗਾਜ਼ ਕੀਤਾ ਗਿਆ, ਸੋ ਪਹਿਲੇ ਦਿਨ ਹੀ ਸੰਗਤ ਦਾ ਇੱਥੇ ਹੜ੍ਹ ਵਿਖਾਈ ਦੇ ਰਿਹਾ। ਕੜਾਕੇ ਦੀ ਠੰਡ ਦੇ ਬਾਵਜੂਦ ਵੱਡੀ ਗਿਣਤੀ ਸੰਗਤਾਂ ਗੁਰੂ ਘਰ ਵਿੱਚ ਹਾਜ਼ਰੀ ਲਗਵਾ ਰਹੀਆਂ ਨੇ। ਸੋ ਜਿੱਥੇ ਨਵੇਂ ਸਾਲ ਦਾ ਆਗਾਜ਼ ਹੋ ਚੁੱਕਿਆ ਹੈ, ਉੱਥੇ ਹੀ ਸ਼ਰਧਾਲੂ ਜਿਹੜੇ ਨੇ ਉਹ ਵੱਖ-ਵੱਖ ਗੁਰਦੁਆਰਾ ਸਾਹਿਬਾਨਾਂ ਵਿੱਚ, ਮੰਦਰਾਂ ਵਿੱਚ ਨਤਮਸਤਕ ਹੋ ਰਹੇ ਨੇ, ਗੁਰੂ ਚਰਨਾਂ 'ਚ ਮੱਥਾ ਟੇਕ ਰਹੇ ਨੇ ਤੇ Sri Darbar Sahib ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਵੱਡੀ ਗਿਣਤੀ ਸ਼ਰਧਾਲੂ ਇੱਥੇ ਪਹਿਲੇ ਦਿਨ ਪਹੁੰਚੇ ਨੇ, ਤਾਂ ਜੋ ਨਵਾਂ ਸਾਲ ਸਭ ਦੇ ਲਈ ਚੜ੍ਹਦੀ ਕਲਾ ਦੇ ਨਾਲ ਹੋਵੇ, ਸਿਹਤਯਾਬ ਹੋਣ ਲੋਕ ਔਰ ਖੁਸ਼ ਰਹਿਣ, ਇਹ ਜਿਹੀਆਂ ਦੁਆਵਾਂ ਕੀਤੀਆਂ ਜਾ ਰਹੀਆਂ ਨੇ। ਸੋ ਜੈ ਵਿਚਕਾਰ ਇੱਥੇ Sri Darbar Sahib ਦੀ ਤਸਵੀਰ ਹੈ। ਸੋ ਇਹ ਜੋ ਇਸ ਵੇਲੇ ਆਗਾਜ਼, ਇੱਕ ਪਾਸੇ ਤਸਵੀਰ ਤੁਹਾਨੂੰ ਰਾਤ ਦੀ ਦਿਖਾ ਰਿਹਾ, ਜਦੋਂ ਰਾਤ ਨਵੇਂ ਸਾਲ ਦੀ ਆਮਦ ਮੌਕੇ ਇੱਥੇ ਸ਼ਰਧਾਲੂ ਪਹੁੰਚੇ ਸਨ ਔਰ ਖੂਬਸੂਰਤ ਦਿੱਖ ਗੁਰਦੁਆਰਾ ਸਾਹਿਬ ਦੀ ਇਸ ਤਸਵੀਰ 'ਚ ਨਜ਼ਰ ਆ ਰਹੀ ਹੈ ਔਰ ਦੂਜੇ ਪਾਸੇ ਤੜਕੇ ਸਵੇਰ ਸਾਰ ਦੀ ਤਸਵੀਰ ਹੈ। ਸ਼ਰਧਾਲੂਆਂ ਦਾ ਆਉਣ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਹਾਲਾਂਕਿ ਇਸ ਵੇਲੇ ਬੇਹੱਦ ਠੰਡਾ ਜਿਹੜਾ ਹੈ ਮੌਸਮ ਹੈ, ਧੁੰਦ ਵੀ ਸੰਘਣੀ ਪਈ ਹੋਈ ਹੈ, ਲੇਕਿਨ ਇਸ ਦੇ ਬਾਵਜੂਦ ਸ਼ਰਧਾਲੂ ਪੂਰੀ ਆਸਥਾ ਸ਼ਰਧਾ ਦੇ ਨਾਲ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਮੱਥਾ ਟੇਕ ਰਹੇ ਨੇ। ਸੋ ਇਹ ਦੋ ਤਸਵੀਰਾਂ ਨੇ, ਜਦੋਂ ਰਾਤ ਨਵੇਂ ਸਾਲ ਦਾ ਇੱਥੇ ਆਗਾਜ਼ ਹੋਇਆ, ਉਸ ਦਾ welcome ਕੀਤਾ ਗਿਆ। ਸੋ ਨਵੇਂ ਸਾਲ ਦਾ ਆਗਾਜ਼ ਇੱਥੇ ਖੁਸ਼ੀਆਂ ਖੇੜਿਆਂ ਦੇ ਨਾਲ ਔਰ ਇਹ ਤਸਵੀਰਾਂ ਨੇ ਖੂਬਸੂਰਤ, ਜਿੱਥੇ ਕਿ ਫੁੱਲਾਂ ਦੀ ਵਰਖਾ ਕੀਤੀ ਗਈ ਹੈ। ਖੂਬਸੂਰਤ ਦ੍ਰਿਸ਼ ਜਿਹੜਾ ਹੈ, ਮਨਮੋਹਕ ਦ੍ਰਿਸ਼ ਦਰਬਾਰ ਸਾਹਿਬ ਦਾ, ਉੱਥੇ ਸ਼ਰਧਾਲੂ ਵੱਡੀ ਗਿਣਤੀ ਵਿੱਚ ਇੱਥੇ ਨਤਮਸਤਕ ਹੋਏ ਨਵੇਂ ਸਾਲ ਦੀ ਆਮਦ ਦੇ ਮੌਕੇ ਤੇ। ਸੋ ਇਹ ਤਸਵੀਰਾਂ ਕਿਸ ਕਦਰ ਨਿੱਕੇ ਨਿੱਕੇ ਬੱਚੇ ਇੱਥੇ ਉਹ ਵੀ ਪਹੁੰਚੇ ਹੋਏ ਸਨ। ਸੋ ਭਾਵੇਂ ਬਜ਼ੁਰਗ ਹੋਣ, ਮਹਿਲਾਵਾਂ ਹੋਣ, ਹਰ ਕੋਈ ਜਿਹੜਾ ਹੈ ਇੱਥੇ ਅਰਦਾਸ ਕਰਦਾ ਹੋਇਆ ਔਰ ਚੜ੍ਹਦੀ ਕਲਾ ਦੀ ਅਰਦਾਸ ਕਰਦਾ ਇੱਥੇ ਨਜ਼ਰ ਆਇਆ। ਸੋ ਗੁਰੂ ਚਰਨਾਂ 'ਚ ਨਤਮਸਤਕ ਹੋ ਕੇ ਤਾਂ ਜੋ ਨਵਾਂ ਸਾਲ ਸਭ ਦੇ ਲਈ ਖੁਸ਼ੀਆਂ ਖੇੜੇ ਲੈ ਕੇ ਆਏ, ਇਹ ਜਿਹੜੀਆਂ ਦੁਆਵਾਂ ਇਸ ਵੇਲੇ ਮੌਕੇ ਅਰਦਾਸ ਵੀ ਕੀਤੀ ਗਈ ਹੈ। ਸੋ ਵੱਡੀ ਗਿਣਤੀ ਵਿੱਚ ਸ਼ਰਧਾਲੂ ਜਿਹੜੇ ਨੇ ਉਹ ਗੁਰੂ ਘਰ ਨਤਮਸਤਕ ਹੋਏ ਨੇ। ਇਸ ਵੇਲੇ ਸਵੇਰ ਤੋਂ ਹੀ ਗੁਰੂ ਘਰਾਂ ਵਿੱਚ ਸੰਗਤ ਦਾ ਸੈਲਾਬ ਜਿਹੜਾ ਦੇਖਣ ਨੂੰ ਮਿਲ ਰਿਹਾ ਹੈ। ਸੋ ਇੱਕ ਪਾਸੇ ਅੰਮ੍ਰਿਤਸਰ ਦੀ ਤਸਵੀਰ ਤੇ ਦੂਜੇ ਪਾਸੇ ਰੋਪੜ ਦੀ ਤਸਵੀਰ ਤੁਹਾਨੂੰ ਦਿਖਾ ਰਿਹਾ। ਸੋ ਕਿਸ ਕਦਰ ਇੱਥੇ ਸ਼ਰਧਾਲੂ ਜਿਹੜੇ ਨੇ ਵੱਡੀ ਗਿਣਤੀ 'ਚ ਪਹੁੰਚੇ ਨੇ, ਇੱਥੇ ਨਤਮਸਤਕ ਹੋ ਰਹੇ ਨੇ। ਰਾਤ ਦੀਆਂ ਵੀ ਤੁਹਾਨੂੰ ਤਸਵੀਰਾਂ ਅੰਮ੍ਰਿਤਸਰ ਸਾਹਿਬ ਦੀਆਂ ਦਿਖਾ ਰਹੇ ਹਾਂ ਤੁਹਾਨੂੰ, ਜਦੋਂ ਕਿ ਨਵੇਂ ਸਾਲ ਦਾ ਆਗਾਜ਼ ਹੋਇਆ, ਔਰ ਦੂਜੇ ਪਾਸੇ ਰੋਪੜ ਦੀਆਂ ਤਸਵੀਰਾਂ ਨੇ।
ਅੱਜ ਨਵਾਂ ਸਾਲ ਅਸੀਂ ਗੁਰੂ ਜੀ ਗੁਰੂ ਰਾਮਦਾਸ ਜੀ ਦੀ ਧਰਤੀ ਤੇ ਆਣ ਕੇ ਨਤਮਸਤਕ ਹੋਏ ਆ। ਬਹੁਤ ਹੀ ਦਿਲ ਨੂੰ ਖੁਸ਼ੀ ਹੋਈ ਹੈ ਤੇ ਸਭ ਸੰਗਤਾਂ ਇੱਥੇ ਹੁੰਬ ਹੰਬਾ ਕੇ ਅੱਜ ਅੱਜ ਦੇ ਯੁੱਗ 'ਚ ਬਹੁਤ ਜ਼ਿਆਦਾ ਧਿਆਨ ਗੁਰੂ ਮਹਾਰਾਜ ਵੱਲ ਸਾਡੇ ਨੌਜਵਾਨ ਪੀੜ੍ਹੀ ਦਾ ਹੋ ਰਿਹਾ ਹੈ। ਅਸੀਂ ਸਾਨੂੰ ਖੁਸ਼ੀ ਹੁੰਦੀ ਹੈ ਵੇਖ ਕੇ ਨੌਜਵਾਨ ਬੱਚੇ, ਬਜ਼ੁਰਗ ਸਭ ਇੱਥੇ ਪਹੁੰਚੇ ਨੇ।
ਅਸੀਂ ਹਰ ਸਾਲ ਆ ਕੇ ਇੱਥੇ ਨਵਾਂ ਸਾਲ ਮਨਾਉਂਦੇ ਹਾਂ ਔਰ ਸਭ ਸਾਲ ਵਧੀਆ ਨਿਕਲਦਾ ਹੈ। ਉਹੀ ਉਮੀਦ ਹੈ ਕਿ ਅੱਗੋਂ ਵੀ ਆਉਣ ਵਾਲੇ ਸਾਰੇ ਸਾਲ ਵਧੀਆ ਨਿਕਲਣ। ਆਸ ਇਹੀ ਹੈ ਕਿ ਆਉਣ ਵਾਲੇ ਸਾਰਿਆਂ ਲਈ ਸਾਰਾ ਸਮਾਂ ਬਹੁਤ ਵਧੀਆ ਤੇ ਖੁਸ਼ੀਆਂ ਭਰਿਆ ਹੈ।
हमें बहुत अच्छा लगा। फर्स्ट टाइम आए हैं न्यू ईयर पे और हमें यहाँ बहुत मज़ा आ रहा है। यहाँ आके बस अगला आने वाला जो साल है वो सबके लिए अच्छा रहे, सबकी सारी विशेस पूरी हो।
ਮੈਂ ਧੰਨ ਧੰਨ ਗੁਰੂ ਰਾਮਦਾਸ ਜੀ ਦਾ ਬਹੁਤ ਸ਼ੁਕਰਗੁਜ਼ਾਰ ਕਰਦੀ ਹਾਂ ਕਿ ਮੇਰੇ ਕੋਲ ਤੁਰਿਆ ਨਹੀਂ ਸੀ ਜਾਂਦਾ, ਫਿਰ ਵੀ ਮੇਰੇ ਹੱਥ ਫੜ ਕੇ ਆਪਣੇ ਚਰਨਾਂ 'ਚ ਲੈ ਕੇ ਆਏ ਨੇ। ਬਾਬਾ ਜੀ ਦੇ ਹਰ ਸਾਲ ਮੈਂ ਬਾਬਾ ਜੀ ਦੇ ਦਰ 'ਤੇ ਆਉਂਦੀ ਹਾਂ, ਨਵਾਂ ਸਾਲ ਮੈਂ ਬਾਬਾ ਜੀ ਦੇ ਦਰ 'ਤੇ ਹੀ ਚੜ੍ਹਾਉਂਦੀ ਹਾਂ। ਮੈਨੂੰ ਬਹੁਤ ਖੁਸ਼ੀ ਹੁੰਦੀ ਹੈ, ਮੈਨੂੰ ਸਾਰੀ ਸਾਰਾ ਸਾਲ ਸੰਤੁਸ਼ਟੀ ਮਿਲਦੀ ਹੈ। ਮੈਂ ਸਾਰਿਆਂ ਨੂੰ ਸਾਰਿਆਂ ਦੀ ਅਰਦਾਸ ਕਰਦੀ ਹਾਂ ਕਿ ਬਾਬਾ ਜੀ ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਕਰਨ।
ਸ਼ਰਧਾਲੂ ਜਿਸ ਕਦਰ ਵੱਡੀ ਗਿਣਤੀ ਦੇ ਵਿੱਚ ਇੱਥੇ ਨਤਮਸਤਕ ਹੋਣ ਲਈ ਪਹੁੰਚ ਰਹੇ ਨੇ, ਸੋ ਇਸ ਵੇਲੇ ਕੀ ਕੁਝ ਮਾਹੌਲ ਹੈ, ਕੀ ਕੁਝ ਦ੍ਰਿਸ਼ ਹੈ, ਕੀ ਕੁਝ ਸੰਗਤਾਂ ਕਹਿ ਰਹੀਆਂ ਨੇ? ਮਨਿੰਦਰ ਮੋਂਗਾ ਸਾਡੇ ਨਾਲ ਇਸ ਵੇਲੇ ਜੁੜ ਚੁੱਕੇ ਨੇ। ਮਨਿੰਦਰ, ਤੁਹਾਨੂੰ ਵੀ ਨਵੇਂ ਸਾਲ ਦੀ ਬਹੁਤ-ਬਹੁਤ ਮੁਬਾਰਕ ਹੋਵੇ ਔਰ ਚੜ੍ਹਦੀ ਸਵੇਰ ਤੁਸੀਂ ਵੀ ਗੁਰਦੁਆਰਾ ਸਾਹਿਬ ਇੱਥੇ ਪਹੁੰਚੇ ਹੋ। ਕੀ ਕੁਝ ਤਸਵੀਰ, ਕਿਉਂਕਿ ਸੰਗਤਾਂ ਖਾਸ ਤੌਰ ਤੇ ਗੁਰਦੁਆਰਾ ਸਾਹਿਬ ਇੱਥੇ ਨਤਮਸਤਕ ਹੋਣ ਲਈ ਬੀਤੇ ਦਿਨ ਤੋਂ ਹੀ ਅਸੀਂ ਦੇਖ ਰਹੇ ਸੀ ਇੱਥੇ ਪਹੁੰਚਣੀਆਂ ਸ਼ੁਰੂ ਹੋ ਗਈਆਂ ਸਨ।
ਅ, ਦੇਖੋ ਰਾਧਾ, ਸਭ ਤੋਂ ਪਹਿਲਾਂ ਅ, ਦੇਸ਼ ਵਿਦੇਸ਼ਾਂ ਤੋਂ ਸਾਡੇ ਨਾਲ ਜੁੜੇ ਤਮਾਮ ਦਰਸ਼ਕਾਂ ਨੂੰ ਸਾਲ ਦੋ ਹਜ਼ਾਰ ਚੌਵੀ ਦੀਆਂ ਲੱਖ ਲੱਖ ਮੁਬਾਰਕਾਂ। ਧੰਨ ਗੁਰੂ ਰਾਮਦਾਸ ਕਿਰਪਾ ਕਰਨ ਆਪ ਸਭਨਾਂ ਦੇ ਲਈ ਇਹ ਨਵਾਂ ਸਾਲ ਤੰਦਰੁਸਤੀ, ਤਰੱਕੀ ਅਤੇ ਖੁਸ਼ੀਆਂ ਖੇੜਿਆਂ ਦਾ ਸੁਨੇਹਾ ਲੈ ਕੇ ਆਵੇ। ਤਾਂ ਨਵਾਂ ਸਾਲ ਹਰ ਕੋਈ ਗੁਰੂ ਦੇ ਨਾਲ ਮਨਾਉਣਾ ਚਾਹੁੰਦਾ, ਹਰ ਕਿਸੇ ਦੀ ਸ਼ਰਧਾ ਹੁੰਦੀ ਧਾਰਮਿਕ ਸਥਾਨਾਂ ਤੇ ਨਤਮਸਤਕ ਹੋ ਕੇ ਗੁਰੂ ਘਰ ਦਾ ਆਸ਼ੀਰਵਾਦ ਲੈ ਕੇ ਅ, ਨਵੇਂ ਸਾਲ ਦੀ ਆਰੰਭਤਾ ਕੀਤੀ ਜਾਵੇ। ਪਰ ਜੇਕਰ ਗੱਲ ਕੀਤੀ ਜਾਵੇ ਰੂਹਾਨੀਅਤ ਦੇ ਕੇਂਦਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ, ਤਾਂ ਇੱਥੇ ਬੀਤੇ ਕੱਲ੍ਹ ਤੋਂ ਹੀ ਇੱਕ ਵੱਖਰਾ ਅਲੌਕਿਕ ਨਜ਼ਾਰਾ ਦੇਖਣ ਨੂੰ ਮਿਲ ਰਿਹਾ ਹੈ। ਸੰਗਤਾਂ ਦੇਸ਼ ਵਿਦੇਸ਼ਾਂ ਤੋਂ ਲੱਖਾਂ ਦੀ ਗਿਣਤੀ ਵਿੱਚ ਹੱਡ ਚੀਰਵੀਂ ਠੰਡ ਦੇ ਬਾਵਜੂਦ ਇੱਥੇ ਪਹੁੰਚ ਰਹੀ ਹੈ ਔਰ ਲਗਾਤਾਰ ਅ, Sri Darbar Sahib ਦੇ ਪਾਵਨ ਪਵਿੱਤਰ ਸਰੋਵਰ 'ਚ ਇਸ਼ਨਾਨ ਕਰਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋ ਕੇ ਨਵੇਂ ਸਾਲ ਦੇ ਲਈ ਆਪਣੇ ਪਰਿਵਾਰਾਂ, ਆਪਣੇ ਸਨੇਹੀਆਂ ਦੇ ਤੰਦਰੁਸਤੀ, ਤਰੱਕੀ ਅਤੇ ਚੜ੍ਹਦੀ ਕਲਾ ਦੀ, ਸਰਬੱਤ ਦੇ ਭਲੇ ਦੀ ਅਰਦਾਸ ਕਰ ਰਹੀਆਂ ਨੇ। ਔਰ ਜੇਕਰ ਅ, ਠਾਠਾਂ ਮਾਰਦੇ ਇਕੱਠ ਦੀ ਗੱਲ ਕਰੀ ਤੇ ਇੰਜ ਲੱਗਦਾ ਪਿਆ ਕਿ ਅ, ਸੰਗਤਾਂ ਦਾ ਅਥਾਹ ਸਮੁੰਦਰ ਜਿਹੜਾ ਇਸ ਵੇਲੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ ਨਜ਼ਰ ਆ ਰਿਹਾ ਹੈ, ਜੋ ਕਿ ਕੱਲ੍ਹ ਤੋਂ ਹੀ ਜਦੋਂ ਹੀ ਰਾਤ ਨੂੰ ਬਾਰਾਂ ਵਜੇ, ਠੀਕ ਬਾਰਾਂ ਵਜੇ ਨਵਾਂ ਸਾਲ ਦੀ ਆਰੰਭਤਾ ਹੋਈ ਤਾਂ ਬੋਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ ਦੇ ਜੈਕਾਰਿਆਂ ਦੀ ਗੂੰਜ ਦੇ ਨਾਲ ਨਵੇਂ ਸਾਲ ਦਾ ਸਵਾਗਤ ਕੀਤਾ ਗਿਆ ਔਰ ਲੱਖਾਂ ਹੀ ਸ਼ਰਧਾਲੂਆਂ ਵੱਲੋਂ ਨਵਾਂ ਸਾਲ ਜਿਹੜਾ ਹੈ ਉਹ ਗੁਰੂ ਦੇ ਨਾਲ ਮਨਾਇਆ ਗਿਆ, ਧੰਨ ਗੁਰੂ ਰਾਮਦਾਸ ਦੇ ਦਰ ਤੇ ਦਾ ਆਸ਼ੀਰਵਾਦ ਲੈ ਕੇ ਮਨਾਇਆ ਗਿਆ। ਔਰ ਨਵੇਂ ਸਾਲ ਲਈ ਸਭ ਕੁਝ ਚੰਗਾ ਹੋਵੇ, ਪੰਜਾਬ ਦੇ ਵਿੱਚ ਸੁੱਖ ਸ਼ਾਂਤੀ ਬਣੀ ਰਹੇ, ਭਾਈਚਾਰਕ ਸਾਂਝ ਜਿਹੜੀ ਹੈ ਉਹ ਬਰਕਰਾਰ ਰਹੇ। ਤੋਂ ਆਪੋ ਆਪਣੀ ਸਮਰੱਥਾ, ਆਪੋ ਆਪਣੀ ਸੋਚ ਦੇ ਮੁਤਾਬਕ ਲੋਕਾਂ ਨੇ ਨਵਾਂ ਸਾਲ ਮਨਾਇਆ ਹੈ। ਹਾਲਾਂਕਿ ਅ, ਕਈ ਕਲੱਬਾਂ, ਰੈਸਟੋਰੈਂਟ ਬਾਰਾਂ ਦੇ ਵਿੱਚ ਵੀ ਵੱਡੀ ਭੀੜ ਲੋਕਾਂ ਦੀ ਦੇਖਣ ਨੂੰ ਮਿਲੀ ਹੈ, ਪਰ ਜੇਕਰ ਹਰਿਮੰਦਰ ਸਾਹਿਬ ਦਾ ਜੋ ਨਜ਼ਾਰਾ ਅਸੀਂ ਕੱਲ੍ਹ ਤੋਂ ਆਪਣੇ ਦਰਸ਼ਕਾਂ ਦੇ ਨਾਲ ਸਾਂਝਾ ਕਰ ਰਹੇ ਹਾਂ, ਇਸ ਨੂੰ ਸ਼ਾਇਦ ਸ਼ਬਦਾਂ ਦੇ ਵਿੱਚ ਬਿਆਨ ਕਰਨਾ ਵੀ ਔਖਾ ਹੈ। ਪੂਰੀ ਪਰਿਕਰਮਾ ਇਸ ਵੇਲੇ Sri Darbar Sahib ਦੀ ਪੂਰੀ ਪਰਿਕਰਮਾ ਸ਼ਰਧਾਲੂਆਂ ਦੇ ਨਾਲ ਭਰੀ ਹੋਈ ਨਜ਼ਰ ਆ ਰਹੀ ਹੈ ਔਰ ਖਾਸ ਕਰਕੇ ਜੇਕਰ ਮੱਥਾ ਟੇਕਣ ਦੇ ਵਿੱਚ ਜੋ ਸੰਗਤ ਕਤਾਰਾਂ ਦੇ ਵਿੱਚ ਲੱਗੀ ਹੈ ਉਹ ਦੇਖੀਏ ਤਾਂ ਬੇਰ ਬਾਬਾ ਬੁੱਢਾ ਸਾਹਿਬ ਤੱਕ ਜਿਹੜੀ ਕਤਾਰ ਪਹੁੰਚ ਚੁੱਕੀ ਹੈ, ਯਾਨੀ ਕਿ ਉਹ ਸ਼ਰਧਾਲੂ ਜੋ ਇਸ ਵੇਲੇ ਬੇਰ ਬਾਬਾ ਬੁੱਢਾ ਸਾਹਿਬ ਦੇ ਕੋਲ ਕਤਾਰ ਦੇ ਵਿੱਚ ਲੱਗੇ ਨੇ, ਉਹਨਾਂ ਨੂੰ ਪੰਜ ਤੋਂ ਸੱਤ ਘੰਟੇ ਦਾ ਸਮਾਂ ਜਿਹੜਾ ਹੈ ਉਹ ਦਰਸ਼ਨ ਕਰਨ ਦੇ ਲਈ ਲੱਗ ਸਕਦਾ ਹੈ। ਤਾਂ ਇੱਥੋਂ ਸ਼ਰਧਾ ਦਾ ਅੰਦਾਜ਼ਾ ਜਿਹੜਾ ਉਹ ਲਗਾਇਆ ਜਾ ਸਕਦਾ ਹੈ ਕਿ ਕੀ ਭਾਵਨਾ ਹੈ ਕਿ ਨਵੇਂ ਸਾਲ ਦੇ ਮੌਕੇ ਗੁਰੂ ਘਰ ਦਾ ਆਸ਼ੀਰਵਾਦ ਜਿਹੜਾ ਉਹ ਜ਼ਰੂਰ ਲੈਣਾ, ਧੰਨ ਗੁਰੂ ਰਾਮਦਾਸ ਦੇ ਦਰ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ, ਸਾਰਾ ਜਿਹੜਾ ਸਾਲ ਹੈ ਉਹ ਚੰਗਾ ਰਵੇ, ਸਾਰਾ ਦੇ ਪਰਿਵਾਰਾਂ ਦੇ ਵਿੱਚ ਸੁੱਖ ਸ਼ਾਂਤੀ ਬਣੀ ਰਵੇ। ਤਾਂ ਇਹ ਅਰਦਾਸਾਂ ਜੋਦੜੀਆਂ ਕਰਨ ਦੇ ਲਈ ਸੰਗਤਾਂ ਦੇਸ਼ ਵਿਦੇਸ਼ਾਂ ਤੋਂ ਕੱਲ੍ਹ ਤੋਂ ਹੀ ਇੱਥੇ ਪਹੁੰਚ ਰਹੀਆਂ ਨੇ ਔਰ ਸਵੇਰੇ ਜਦੋਂ ਕਵਾੜ ਖੁੱਲ੍ਹੇ, ਪ੍ਰਕਾਸ਼ ਹੋਇਆ, ਤਾਂ ਉਦੋਂ ਤੋਂ ਹੀ ਇਹ ਨਜ਼ਾਰਾ ਦੇਖਣ ਨੂੰ ਮਿਲ ਰਿਹਾ ਹੈ ਕਿ ਬੇਰ ਬਾਬਾ ਬੁੱਢਾ ਸਾਹਿਬ ਤੋਂ ਲੈ ਕੇ ਲਗਾਤਾਰ ਕਤਾਰਾਂ ਜਿਹੜੀਆਂ ਉਹ ਸੰਗਤਾਂ ਦੀਆਂ ਲੱਗੀਆਂ ਹੋਈਆਂ। ਹਾਲਾਂਕਿ ਹੱਡ ਚੀਰਵੀਂ ਠੰਡ ਹੈ। ਅੱਜ ਜੇਕਰ ਗੱਲ ਕੀਤੀ ਜਾਵੇ ਮੌਸਮ ਦੀ ਤਾਂ ਬਰਫੀਲੀ ਹਵਾ ਚੱਲ ਰਹੀ ਹੈ, ਧੁੰਦ ਜ਼ਰੂਰ ਘੱਟ ਹੈ ਪਰ ਠੰਡ ਬਹੁਤ ਜ਼ਿਆਦਾ। ਪਰ ਇਸ ਦੇ ਇਸ ਠੰਡ ਦਾ ਸੰਗਤਾਂ ਦੀ ਸ਼ਰਧਾ ਭਾਵਨਾ ਤੇ ਕੋਈ ਅਸਰ ਦੇਖਣ ਨੂੰ ਨਹੀਂ ਮਿਲ ਰਿਹਾ, ਬਲਕਿ ਇਹ ਸ਼ਰਧਾ ਭਾਵਨਾ ਜਿਹੜੀ ਹੈ ਇਸ ਹੱਡ ਚੀਰਵੀਂ ਠੰਡ ਤੇ ਭਾਰੀ ਪੈਂਦੀ ਹੋਈ ਨਜ਼ਰ ਆ ਰਹੀ ਔਰ ਸੰਗਤਾਂ ਬੜੀ ਬੜੇ ਚਾਵਾਂ ਮਲਾਰਾਂ ਦੇ ਨਾਲ ਨਵੇਂ ਸਾਲ ਦੀ ਆਰੰਭਤਾ ਧੰਨ ਗੁਰੂ ਰਾਮਦਾਸ ਦੇ ਦਰ ਤੇ ਆ ਕੇ ਕਰ ਰਹੀਆਂ ਨੇ, ਧੰਨ ਗੁਰੂ ਰਾਮਦਾਸ ਦੇ ਦਰ ਦਾ ਆਸ਼ੀਰਵਾਦ ਲੈ ਕੇ ਕਰ ਰਹੀਆਂ ਨੇ।
ਜੀ
ਕੁਝ ਸ਼ਰਧਾਲੂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਜੋ ਦੇਸ਼ ਦੇ ਵੱਖ-ਵੱਖ ਹਿੱਸਿਆਂ ਜਾਂ ਫਿਰ ਵੱਖ-ਵੱਖ ਦੇਸ਼ਾਂ ਤੋਂ ਅੱਜ ਇਸ ਪਾਵਨ ਦਿਹਾੜੇ ਮੌਕੇ, ਨਵੇਂ ਸਾਲ ਦੀ ਆਰੰਭਤਾ ਮੌਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨਾਂ ਦੇ ਲਈ ਪਹੁੰਚੇ ਨੇ। ਭਾਵੇਂ ਪੂਰੀ ਠੰਡ ਸੀ, ਉਸ ਦੇ ਬਾਵਜੂਦ ਇੱਥੇ ਬੜੇ ਚਾਵਾਂ ਮਲਾਰਾਂ ਦੇ ਨਾਲ ਪਹੁੰਚੇ ਨੇ। ਭਾਈ ਸਾਹਿਬ, ਕੀ ਨਾਮ ਹੈ ਜੀ, ਕਿੱਥੋਂ ਆਏ?
मैं भरत कृष्णानी सूरत ਨੂੰ।
नए साल के मौके आज गोल्डन टेम्पल पहुंचे हैं, क्या कहना चाहेंगे?
बहुत खुशी हो रही है कि नए साल के अंदर बाबा जी के दर्शन ਕੀਤਾ जी।
नमस्ते, मैं अंजलि कृष्णानी सूरत से। अ, हमारा बहुत विश था कि हम नया साल अ, यहाँ अमृतसर में गोल्डन टेम्पल में बाबा जी के साथ मनाएं और अ, बहुत मज़ा आया। बहुत अच्छी हाई वाइब्रेशंस लग रही हैं, एक पॉजिटिविटी फील हो रही है और यहाँ के भक्तों की तो क्या कहें, एक डेढ़ लाख जितने तो हैं ही पब्लिक। Thank you.
ਇਹ ਇਹ ਜਜ਼ਬਾਤ ਤੁਸੀਂ ਦੇਖ ਸਕਦੇ ਹੋ ਕਿ ਇੱਥੋਂ ਦਾ ਜਿਹੜਾ ਮਾਹੌਲ ਹੈ, ਜੋ ਪੋਜ਼ਿਟਿਵਿਟੀ, ਜੋ ਸਪਿਰਚੁਅਲ ਵਾਈਬਸ ਹੈ, ਉਸ ਨੂੰ ਸ਼ਬਦਾਂ ਦੇ ਵਿੱਚ ਬਿਆਨ ਕਰਨਾ ਨਾਮੁਮਕਿਨ ਹੈ, ਪਰ ਹਰ ਚਿਹਰੇ ਤੇ ਇੱਕ ਸਕੂਨ ਨਜ਼ਰ ਆ ਰਿਹਾ ਹੈ ਕਿਉਂਕਿ ਧੰਨ ਗੁਰੂ ਰਾਮਦਾਸ ਦੇ ਨਾਲ ਨਵਾਂ ਸਾਲ ਜਿਹੜਾ ਮਨਾਇਆ, ਇਸ ਪਾਵਨ ਪਵਿੱਤਰ ਸਥਾਨ ਤੇ ਪਾਵਨ ਪਵਿੱਤਰ ਸਰੋਵਰ 'ਚ ਇਸ਼ਨਾਨ ਕਰਕੇ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਕਰਕੇ ਨਵੇਂ ਸਾਲ ਦੀ ਆਰੰਭਤਾ ਜਿਹੜੀ ਹਰਿਮੰਦਰ ਸਾਹਿਬ 'ਚ ਕਰਨ ਜਾ ਰਹੇ ਹੋ। ਕੀ ਨਾਮ ਹੈ, ਕਿੱਥੋਂ ਆਏ?
ਸੰਜੀਵ ਦੁੱਗਲ, ਦਿੱਲੀ ਤੋਂ ਆਇਆ ਜੀ।
ਕੀ ਕਹਿਣਾ ਚਾਹੋਗੇ, ਅੱਜ ਨਵਾਂ ਸਾਲ ਹਰਿਮੰਦਰ ਸਾਹਿਬ ਮਨਾਇਆ?
ਅੱਜ ਬੜਾ ਚੰਗਾ ਹੈ ਜੀ, ਵਾਹਿਗੁਰੂ ਨੇ ਆਪਣੇ ਕੋਲ ਬੁਲਾਇਆ ਹੈ। ਵਾਹਿਗੁਰੂ ਸਾਨੂੰ ਬਲੇਸਿੰਗ ਦਿੰਦਾ ਰਹੇ, ਬਸ ਇਦਾਂ ਹੀ ਨਿਆ ਸਾਲ ਸਭ ਦਾ ਵਧੀਆ ਰਹੇ।
ਹਿਮਾਂਸ਼ੂ ਖੋਸਲਾ ਜੀ, ਅੰਮ੍ਰਿਤਸਰ ਤੋਂ। ਨਵੇਂ ਸਾਲ ਸਭ ਨੂੰ ਮੁਬਾਰਕਾਂ ਹੋਣ ਤੇ ਵਾਹਿਗੁਰੂ ਜੀ ਇੱਦਾਂ ਹੀ ਸਾਡੇ 'ਤੇ ਮਿਹਰ ਰੱਖੇ, ਹਰ ਸਾਲ ਸਾਨੂੰ ਆਪਣੇ ਕੋਲ ਸੱਦਦਾ ਰਹੇ ਤੇ ਸਾਨੂੰ ਆਪਣੀਆਂ ਦੁਆਵਾਂ ਨਾਲ ਬਖਸ਼ਦਾ ਰਹੇ।
ਇਸੇ ਤਰ੍ਹਾਂ ਦਰਸ਼ਨ ਦੀਦਾਰ ਹੁੰਦੇ ਰਹਿਣ, ਹਰ ਸਾਲ ਇਸੇ ਤਰ੍ਹਾਂ ਨਵਾਂ ਸਾਲ ਹਰਿਮੰਦਰ ਸਾਹਿਬ ਵਿਖੇ ਮਨਾਇਆ ਜਾ ਸਕੇ। ਤੋ ਕਤਾਰਾਂ ਦੇਖ ਸਕਦੇ ਹੋ ਤੁਸੀਂ, ਬੇਰ ਬਾਬਾ ਬੁੱਢਾ ਸਾਹਿਬ ਦੇ ਕੋਲੋਂ ਆਰੰਭ ਹੋ ਕੇ ਇਹ ਸੰਗਤਾਂ ਦੀ ਕਤਾਰ ਜਿਹੜੀ ਹੈ ਲੱਗੀ ਹੋਈ ਨਜ਼ਰ ਆ ਰਹੀ ਹੈ, ਜੋ ਬੜੀ ਸ਼ਰਧਾ ਭਾਵਨਾ ਦੇ ਨਾਲ ਪੰਜ ਪੰਜ ਘੰਟੇ ਕਤਾਰਾਂ ਵਿੱਚ ਲੱਗ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋ ਰਹੀ ਹੈ, ਗੁਰੂ ਘਰ ਦਾ ਆਸ਼ੀਰਵਾਦ ਲੈ ਰਹੀ ਹੈ। ਭਾਈ ਸਾਹਿਬ, ਕੀ ਨਾਮ ਹੈ, ਕਿੱਥੋਂ ਆਏ?
सुरेंद्र कुमार छाबड़ा, छत्तीसगढ़ रायपुर ਤੋਂ आया।
रायपुर से आए हैं।
हाँ जी, रायपुर छत्तीसगढ़।
नया साल गोल्डन टेम्पल में मना रहे हैं,
गोल्डन टेम्पल में मनाने आए हैं और आज रुक के कल वापसी है हमारी। और
कितना ब्लेस्ड फील कर रहे हैं, कितना लकी फील कर रहे हैं कि नया साल यहाँ शुरू हुआ।
हम पूरा परिवार के सहित आया हूँ मैं, पूरे बच्चे परिवार, हम लोग बीस मेंबर आए हैं घर के, सिर्फ दर्शन करने ही आए हैं, वाहिगुरु जी का आशीर्वाद लेने। हर साल बताते ही रहते हैं हम लोग, वाहिगुरु जी बुलाते हैं तो ज़रूर आते हैं।
ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਹਰਿਆਣਾ ਤੋਂ ਆਏ ਹਾਂ ਜੀ। ਕਮੇਟੀ ਵਾਲੇ ਦਾ ਸਿਸਟਮ ਨਹੀਂ ਸਭ ਪਸੰਦ ਆਇਆ ਬਿਲਕੁਲ ਜੀ।
ਕਮੇਟੀ ਸ- ਦੇਖੋ, ਜਦੋਂ ਸੰਗਤਾਂ ਦਾ ਇੰਨਾ ਠਾਠਾ ਮਾਰਦਾ ਇਕੱਠ ਹੋਵੇ, ਉਦੋਂ ਉਦੋਂ ਕਿਤੇ ਵੀ ਪ੍ਰਬੰਧਾਂ ਚ ਊਣਤਾਈ ਜਿਹੜੀ ਨਹੀਂ ਹੋ ਸਕਦੀ।
ਨਾ ਜੀ ਨਾ, ਨਾ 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 ਨਾ, ਕੋਈ ਕੋਈ ਸਾਡਾ ਨਹੀਂ ਨਹੀਂ ਬਾਬਾ ਜੀ, ਇੱਥੇ ਕਿਉਂ ਨਹੀਂ ਸੁਣਦੇ ਸਾਡੀ? ਸੁਣੋ
ਸਤਿ ਸ਼੍ਰੀ ਅਕਾਲ ਭਾਜੀ, ਕੀ ਕਹਿਣਾ ਚਾਹੋਗੇ ਨਵਾਂ ਸਾਲ ਹਰਿਮੰਦਰ ਸਾਹਿਬ ਵਿਖੇ ਮਨਾ ਰਹੇ?
ਸਭ ਨੂੰ, ਸਾਰੀ ਸਾਧ ਸੰਗਤ ਨੂੰ ਨਵੇਂ ਸਾਲ ਦੀ ਬਹੁਤ ਬਹੁਤ ਵਧਾਈਆਂ ਜੀ।
ਅਸੀਂ ਸੁਣ ਸਾਡੀ ਸੁਣੋ ਨਾ ਤੁਸੀਂ ਬਾਬਾ ਜੀ, ਕਿਉਂ ਨਹੀਂ ਸੁਣਦੇ ਜੀ? ਕਿਉਂ ਨਹੀਂ ਸੁਣਦੇ?
ਇੱਧਰ ਕਰੋ।
ਹਾਂਜੀ ਗਬੜੀ ਸਾਹਿਬ, ਗਬੜੀ ਸਾਹਿਬ, ਕੀ ਕਹਿਣਾ ਚਾਹੋਗੇ, ਅੱਜ ਨਵਾਂ ਸਾਲ ਹਰਿਮੰਦਰ ਸਾਹਿਬ ਵਿਖੇ ਮਨਾਉਣ ਆਏ ਹੋ?
ਅਸੀਂ ਇਹ ਥੋੜੀ ਗੱਲ ਹੁੰਦੀ ਹੈ, ਇੰਨੀ ਦੂਰ ਨਿੱਕੇ ਨਿੱਕੇ ਬੱਚਿਆਂ ਵਾਲੀ ਹੈ ਬਾਬਾ ਜੀ, ਨਿੱਕੇ ਨਿੱਕੇ ਬੱਚਿਆਂ ਵਾਲੀਆਂ ਇੰਨਾ ਤੰਗ ਹੋ ਰਹੀਆਂ ਜੀ।
ਉਹ ਕੋਈ ਫਿਰ ਅੱਗੋਂ ਹੌਲੀ ਹੌਲੀ ਗੱਲ ਕਰ ਲਓ, ਕੋਈ ਗੱਲ
ਬਾਬਾ ਜੀ, ਕਿਉਂ ਇੰਨੇ ਪਰੇਸ਼ਾਨ ਹੋ ਰਹੇ ਆ ਬੱਚੇ?
ਹਾਂਜੀ
ਉਹ ਕੋਈ ਨਾ।
ਤੁਸੀਂ ਸੁਣੋ ਨਾ, ਸਾਡੀ ਕਿਉਂ ਨਹੀਂ ਸੁਣਦੇ ਤੁਸੀਂ?
ਗਬੜੀ ਸਾਹਿਬ, ਹਾਂਜੀ ਗਬੜੀ ਸਾਹਿਬ, ਕੀ ਕਹਿਣਾ?
ਆ ਸੁਣੋ ਸਾਡੀ,
ਸੰਗਤਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਆ।
ਸਿਸਟਮ ਨੂੰ ਸੈੱਟ ਕਰੋ ਨਾ ਜੀ, ਸਾਨੂੰ ਹੱਕ ਹੈ ਰੌਲਾ ਪਾਉਣ ਦਾ, ਪਾਵਾਂਗੇ ਜੀ ਅਸੀਂ।
ਸਾਹਿਬ ਸ੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਦਰਬਾਰ ਤੇ ਆਣ ਕੇ
ਗੁਰੂ ਜੀ ਦੇਖੋ, ਅੰਦਰ ਉੱਥੇ ਦੇਖੋ ਜਾ ਕੇ ਤਿੰਨ ਤਿੰਨ ਘੰਟੇ ਲਾਈਨ 'ਚ ਲੱਗੇ ਤਿੰਨ ਚਾਰ ਘੰਟੇ ਹੋਏ ਆ।
ਨਵਾਂ ਸਾਲ ਮਨਾਉਣ ਵਾਸਤੇ, ਨਵਾਂ ਸਾਲ ਸ਼ੁਰੂਆਤ ਕਰਨ ਵਾਸਤੇ, ਗੁਰੂ ਦਾ ਓਟ ਆਸਰਾ ਲੈਣ ਵਾਸਤੇ ਸੰਗਤਾਂ ਬੇਤਹਾ ਸੰਗਤਾਂ ਕਿੱਡੀਆਂ ਕਿੱਡੀਆਂ ਲੰਮੀਆਂ ਲਾਈਨਾਂ ਲੱਗੀਆਂ ਨੇ, ਗੁਰੂ ਦੀ ਆਸ਼ੀਰਵਾਦ ਲੈਣ ਵਾਸਤੇ ਆਈਆਂ ਨੇ।
ਅਸੀਂ ਹਰ ਜਗ੍ਹਾ ਜਾਂਦੇ ਆ, ਮੰਦਰਾਂ 'ਚ ਵੀ ਜਾਂਦੇ
ਸਤਿਗੁਰ ਕਿਰਪਾ ਕਰੇ, ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਕਰਨ। ਜਿਵੇਂ ਪਿਛਲਾ ਸਾਲ ਸੁੱਖ ਦਾ ਬਤੀਤ, ਅਗਲਾ ਸਾਲ ਵੀ ਚੜ੍ਹਦੀ ਕਲਾ ਹੋਵੇ, ਕੌਮ ਦੀ ਚੜ੍ਹਦੀ ਕਲਾ ਹੋਵੇ।
ਬਿਲਕੁਲ ਚੜ੍ਹਦੀ ਕਲਾ ਦੀ ਅਰਦਾਸ ਕੀਤੀ, ਪੰਜਾਬ ਦੀ ਸੁੱਖ ਸ਼ਾਂਤੀ ਦੀ ਅਰਦਾਸ ਕੀਤੀ ਹੈ।
ਜੀ
ਤੋ ਇਹ ਸ਼ਰਧਾਲੂਆਂ ਦੀ ਸ਼ਰਧਾ ਭਾਵਨਾ ਹੈ ਜੋ ਲੰਬੇ ਸਮੇਂ ਤੋਂ ਕਤਾਰਾਂ ਚ ਲੱਗ ਕੇ ਵੀ ਜਿਹੜਾ ਹੈ, ਬੜੀ ਖੁਸ਼ੀ-ਖੁਸ਼ੀ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੇ, ਭਾਵੇਂ ਜਿੰਨਾ ਮਰਜ਼ੀ ਸਮਾਂ ਇੰਤਜ਼ਾਰ ਕਰਨਾ ਪਵੇ, ਪਰ ਧੰਨ ਗੁਰੂ ਰਾਮਦਾਸ ਦੇ ਦਰ ਦਾ ਆਸ਼ੀਰਵਾਦ ਲੈਣਾ ਹੈ, ਧੰਨ ਗੁਰੂ ਰਾਮਦਾਸ ਦੇ ਦਰ ਦੇ ਦਰਸ਼ਨ ਕਰਨੇ ਹੈ। ਕੀ ਨਾਮ ਹੈ ਜੀ, ਕਿੱਥੋਂ ਆਏ?
ਨਵਜੋਤ ਸਿੰਘ, ਚੰਡੀਗੜ੍ਹ ਤੋਂ ਆਏ ਹੈ।
ਕੀ ਕਹਿਣਾ ਚਾਹੋਗੇ, ਨਵੇਂ ਸਾਲ ਮੌਕੇ ਹਰਿਮੰਦਰ ਸਾਹਿਬ ਦੇ ਦਰਸ਼ਨ ਕੀਤੇ ਹੈ,
ਬਹੁਤ ਅੱਛਾ ਲੱਗਿਆ ਸਰ, ਬਹੁਤ ਅੱਛਾ ਲੱਗਿਆ ਜੀ। ਪਰਮਾਤਮਾ ਕਰਕੇ ਸਭ ਨੂੰ ਇਹ ਦਿਨ ਦੇਖਣ ਨੂੰ ਮਿਲੇ ਸਰ। I think ਆਈ ਤੇ ਮੈਂ
ਪਹਿਲੀ ਵਾਰੀ ਨਵਾਂ ਸਾਲ ਇੱਥੇ ਮਨਾਇਆ?
ਮੈਂ ਸਰ ਦੂਸਰੀ ਵਾਰ ਆਇਆ, ਲਾਸਟ ਈਅਰ ਵੀ ਆਇਆ ਸੀਗਾ ਸੇਮ ਡੇ ਸਰ। ਵੈਸੇ ਵੀ ਮੇਰਾ ਅੱਜ ਦੇ ਦਿਨ ਸਰ ਮੇਰਾ ਜਨਮ ਦਿਨ ਵੀ ਹੁੰਦਾ ਹੈਗਾ ਸਰ।
ਉਹ ਕੀ ਬਾਤ ਹੈ, ਮੁਬਾਰਕਾਂ ਜੀ ਬਹੁਤ ਬਹੁਤ।
ਜੀ ਸਰ, ਮੁਬਾਰਕ ਮੁਬਾਰਕ।
ਹਾਲਾਂਕਿ ਸੰਗਤਾਂ ਦੀ ਆਮਦ ਦੇ ਮੱਦੇਨਜ਼ਰ ਜੇਕਰ ਆਮਦ ਦੀ ਗੱਲ ਕਰੀਏ ਤਾਂ ਇਹ ਹਾਲਾਤ ਨੇ ਕਿ ਪਿਛਲੇ ਦੋ ਦਿਨਾਂ ਤੋਂ ਅੰਮ੍ਰਿਤਸਰ ਦੇ ਕਿਸੇ ਹੋਟਲ ਦੇ ਵਿੱਚ ਕਮਰਾ ਨਹੀਂ ਹੈ।
ਜੀ
ਸਰਾਵਾਂ ਦੇ ਅੱਠ ਸੌ ਕਮਰੇ ਨੇ, ਸਾਰੇ ਫੁੱਲ ਜਾ ਰਹੇ ਨੇ। ਇਸ ਤੋਂ ਇਲਾਵਾ ਸ਼੍ਰੋਮਣੀ ਕਮੇਟੀ ਵੱਲੋਂ ਸ਼੍ਰੋਮਣੀ ਕਮੇਟੀ ਦੇ ਪ੍ਰਬੰਧ ਅਧੀਨ ਆਉਂਦੇ Sri Darbar Sahib ਨੇੜੇ ਸਕੂਲਾਂ ਦੇ ਵਿੱਚ ਵੀ ਰਿਹਾਇਸ਼ ਦਾ ਪ੍ਰਬੰਧ ਕੀਤਾ ਗਿਆ, ਭਾਈ ਗੁਰਦਾਸ ਹਾਲ ਦੇ ਅੰਦਰ ਵੀ ਰਿਹਾਇਸ਼ ਦਾ ਪ੍ਰਬੰਧ ਕੀਤਾ ਗਿਆ ਔਰ ਸੰਗਤਾਂ ਦੀ ਆਮਦ ਦੇ ਮੱਦੇਨਜ਼ਰ ਲੰਗਰ ਪ੍ਰਸ਼ਾਦੇ, ਪਾਰਕਿੰਗ ਦੇ ਵਿਸ਼ੇਸ਼ ਪ੍ਰਬੰਧ ਕੀਤੇ ਗਏ ਨੇ। ਪਰ ਜੋ ਸੰਗਤਾਂ ਦਾ ਹੜ੍ਹ ਇੱਥੇ ਨਜ਼ਰ ਆ ਰਿਹਾ ਹੈ, ਇਹ ਪ੍ਰਬੰਧ ਜਿਹੜੇ ਕਿਤੇ ਨਾ ਕਿਤੇ ਛੋਟੇ ਪੈਂਦੇ ਹੋਏ ਨਜ਼ਰ ਆ ਰਹੇ, ਕਿਉਂਕਿ ਲੱਖਾਂ ਦੀ ਗਿਣਤੀ ਵਿੱਚ ਸੰਗਤਾਂ ਬੀਤੀ ਰਾਤ ਬਾਰਾਂ ਵਜੇ ਦੇ ਕਰੀਬ ਵੀ ਜਦੋਂ ਜੇ ਅੰਦਾਜ਼ਾ ਲਗਾਇਆ ਜਾਵੇ ਤਾਂ ਤਿੰਨ ਲੱਖ ਦੇ ਕਰੀਬ ਸ਼ਰਧਾਲੂ ਹਰਿਮੰਦਰ ਸਾਹਿਬ ਦੇ ਅੰਦਰ ਸਨ, ਜੋ ਨਵੇਂ ਸਾਲ ਦਾ ਆਰੰਭਤਾ ਹੋਣ ਦਾ ਇੰਤਜ਼ਾਰ ਕਰ ਰਹੇ ਸਨ। ਤਾਂ ਸੰਗਤਾਂ ਬੜੀ ਸ਼ਰਧਾ ਭਾਵਨਾ ਦੇ ਨਾਲ ਇਸ ਨਵੇਂ ਸਾਲ ਦੀ ਆਰੰਭਤਾ ਰੂਹਾਨੀਅਤ ਦੇ ਕੇਂਦਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਕਰਨ ਜਾ ਰਹੀਆਂ ਨੇ। ਤੇ ਬਾਰਾਂ ਵਜੇ ਤੋਂ ਹੀ ਇਹੀ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਇੱਥੇ ਜਿਹੜਾ ਅਦਭੁਤ ਨਜ਼ਾਰਾ ਇਹ ਦੇਖਣ ਨੂੰ ਮਿਲ ਰਿਹਾ ਹੈ ਕਿ ਲਗਾਤਾਰ ਪੰਜ ਪੰਜ ਛੇ ਛੇ ਘੰਟੇ ਹੱਡ ਚੀਰਵੀਂ ਠੰਡ ਦੇ ਵਿੱਚ ਵੀ ਸ਼ਰਧਾਲੂ ਇੱਥੇ ਖੜ੍ਹ ਕੇ ਕਤਾਰਾਂ ਦੇ ਵਿੱਚ ਲੱਗ ਕੇ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੇ ਨੇ, ਪਰ ਕਿਸੇ ਦੇ ਚਿਹਰੇ ਤੇ ਕੋਈ ਸ਼ਿਕਨ ਨਹੀਂ ਹੈ, ਕਿਉਂਕਿ ਧੰਨ ਗੁਰੂ ਰਾਮਦਾਸ ਦੇ ਦਰ ਦਾ ਆਸ਼ੀਰਵਾਦ ਲੈਣਾ, ਨਵਾਂ ਸਾਲ ਗੁਰੂ ਦੇ ਨਾਲ ਮਨਾਉਣਾ ਹੈ। ਤੋ ਇਹ ਕਤਾਰਾਂ ਆਪਣੇ ਆਪ ਵਿੱਚ ਸ਼ਰਧਾ ਦੇ ਸਮੁੰਦਰ ਦਾ ਪ੍ਰਤੀਕ ਨੇ, ਜੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਬੀਤੇ ਕੱਲ੍ਹ ਤੋਂ ਹੀ ਨਜ਼ਰ ਆ ਰਿਹਾ ਹੈ ਨਜ਼ਾਰਾ। ਔਰ ਸ਼ਾਇਦ ਇਹਨਾਂ ਸ਼ਬਦਾਂ ਨੂੰ, ਇਹਨਾਂ ਹਾਲਾਤਾਂ ਨੂੰ, ਇਹਨਾਂ ਇਸ ਦ੍ਰਿਸ਼ ਨੂੰ ਸ਼ਬਦਾਂ 'ਚ ਬਿਆਨ ਕਰਨਾ, ਇਹਨੂੰ ਸ਼ਬਦੀ ਰੂਪ ਦੇਣਾ ਵੀ ਜਿਹੜਾ ਬੇਹੱਦ ਮੁਸ਼ਕਲ ਨਜ਼ਰ ਆ ਰਿਹਾ ਹੈ।
ਜੀ ਬਿਲਕੁਲ ਬਿਲਕੁਲ, ਔਰ ਕਤਾਰਾਂ ਜਿਹੜੀਆਂ ਨੇ ਆਪਣੇ ਆਪ ਦੇ ਵਿੱਚ ਇਸ ਵੇਲੇ ਜੋ ਤਸਵੀਰਾਂ ਅਸੀਂ ਦੇਖ ਪਾ ਰਹੇ ਹਾਂ ਕਿ ਕਿਸ ਕਦਰ ਪੂਰੀ ਸ਼ਰਧਾ ਭਾਵਨਾ ਦੇ ਨਾਲ, ਭਾਵੇਂ ਕੜਾਕੇ ਦੀ ਠੰਡ ਹੈ, ਲੇਕਿਨ ਭਾਵੇਂ ਘੰਟਿਆਂ ਬੱਧੀ ਇੰਤਜ਼ਾਰ ਕਰਨਾ ਪੈ ਰਿਹਾ ਮਹਿਜ਼ ਦਰਸ਼ਨ ਕਰਨ ਦੇ ਲਈ, ਲੇਕਿਨ ਸੰਗਤਾਂ ਪੂਰੇ ਉਤਸ਼ਾਹ ਦੇ ਨਾਲ, ਖੁਸ਼ੀ ਦੇ ਨਾਲ ਇੱਥੇ ਪਹੁੰਚ ਰਹੀਆਂ ਨੇ। ਸੋ ਇਹ ਤਸਵੀਰਾਂ ਨੇ Sri Darbar Sahib ਦੀਆਂ, ਜਿੱਥੇ ਕਿ ਸੰਗਤਾਂ ਸਵੇਰ ਸਾਰ ਤੋਂ ਇੱਥੇ ਨਤਮਸਤਕ ਹੋਣ ਲਈ ਲਗਾਤਾਰ ਪਹੁੰਚ ਰਹੀਆਂ ਨੇ। ਬਹੁਤ ਬਹੁਤ ਸ਼ੁਕਰੀਆ ਮਨਿੰਦਰ ਫਿਲਹਾਲ ਦੀ ਤਸਵੀਰ ਔਰ ਜਾਣਕਾਰੀ ਦੇ ਲਈ।